ਕਰਦੇ ਹਾਂ ETT 2364 ਅਤੇ 5994 ਭਰਤੀ ਦੇ ਸੰਬੰਧ ਵਿੱਚ। ਬੇਰੁਜ਼ਗਾਰ ਅਧਿਆਪਕਾਂ ਨੇ ਸਿੱਖਿਆ ਮੰਤਰੀ ਦੇ ਪਿੰਡ ਲਾਇਆ ਪੱਕਾ ਮੋਰਚਾ। ਸੋ ਨਿਯੁਕਤੀ ਪੱਤਰ ਜਾਰੀ ਕਰਨ ਦੀ ਮੰਗ, ਅੱਜ ਘੇਰਨਗੇ ਸਿੱਖਿਆ ਮੰਤਰੀ ਦੀ ਰਿਹਾਇਸ਼। ਸੋ ਜੋ ਨਿਯੁਕਤੀ ਜਾਰੀ ਕਰਨ ਦੀ ਮੰਗ ਨੂੰ ਲੈ ਕੇ ETT ਬੇਰੁਜ਼ਗਾਰ ਅਧਿਆਪਕਾਂ ਨੇ ਕੜਾਕੇ ਦੀ ਠੰਡ ਦੇ ਬਾਵਜੂਦ ਵੀ ਸਕੂਲੀ ਸਿੱਖਿਆ ਮੰਤਰੀ ਜੋ ਹਰਜੋਤ ਸਿੰਘ ਬੈਂਸ ਦੇ ਪਿੰਡ ਉਹਨਾਂ ਦੀ ਕੋਠੀ ਦਾ ਘਿਰਾਓ ਕੀਤਾ। ਸੋ ਉਹਨਾਂ ਨੇ ਗੰਭੀਰਪੁਰ ਪੱਕਾ ਮੋਰਚਾ ਆਰੰਭ ਕਰ ਦਿੱਤਾ ਹੈ, ਕਿਉਂ ਉਹਨਾਂ ਦਾ ਕਹਿਣਾ ਹੈ ਕਿ ਜੋ ਸਰਕਾਰ ਅਤੇ ਡਿਪਾਰਟਮੈਂਟ ਲਗਾਤਾਰ ਡੰਗ ਟਪਾਊ ਨੀਤੀ ਅਪਣਾ ਰਹੀ ਹੈ। ਜਦੋਂ ਵੀ ਸਿੱਖਿਆ ਦੇ ਅਧਿਕਾਰੀਆਂ ਅਤੇ ਸਿੱਖਿਆ ਮੰਤਰੀ ਜੀ ਨਾਲ ਮੀਟਿੰਗ ਹੁੰਦੀ ਹੈ, ਤਾਂ ਉਹ 4-5 ਦਿਨ ਲਈ ਕਹਿੰਦੇ ਆ ਕਿ ਤੁਹਾਨੂੰ ਜੁਆਇਨ ਕਰਵਾ ਦਿੱਤਾ ਜਾਏਗਾ, ਬਟ ਉਹ ਇੱਕ ਕਿਸਮ ਦਾ ਲਾਰਾ ਹੀ ਨਿਕਲਦਾ ਬਾਅਦ ਵਿੱਚ। ਸੋ ਇਸ ਲਈ ਉਹਨਾਂ ਨੇ ਜੋ ਪੱਕਾ ਧਰਨੇ ਦਾ ਆਰੰਭ ਕੀਤਾ ਹੈ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਵਿਖੇ। ਹੋਪ ਹੈ ਕਿ ਤੁਸੀਂ ਉਹਨਾਂ ਦਾ ਸਾਥ ਵੱਡੀ ਗਿਣਤੀ ਵਿੱਚ ਦੋਗੇ। ਸੋ ਰਹਿੰਦੇ ਮਸਲੇ ਜਿੱਦਾਂ ESM ਤੇ ਹੋ ਗਏ ਜਾਂ ਡਬਲ ਫਾਰਮ ਦੇ ਜਾਂ ਵਿਦ ਹੈਲਡ ਕੈਂਡੀਡੇਟ, ਸੋ ਸਾਰੇ ਉਹਨਾਂ ਦਾ ਸਾਥ ਵੱਡੀ ਗਿਣਤੀ ਵਿੱਚ ਦਿਓ, ਤਾਂ ਕਿ ਜੋ ਸਾਰੇ ਮਸਲੇ ਹੱਲ ਕੀਤੇ ਜਾਣ ਤੇ ਜਲਦੀ ਹੀ ਤੁਹਾਨੂੰ ਨੈਕਸਟ ਜੋ ਪ੍ਰੋਸੈਸ ਹੈ ਜੁਆਇਨਿੰਗ ਦਾ, ਉਹ ਸ਼ੁਰੂ ਕੀਤਾ ਜਾਏ, ਕਿਉਂਕਿ ਸਰਕਾਰ ਅਤੇ ਡਿਪਾਰਟਮੈਂਟ ਤੇ ਜਦੋਂ ਤੱਕ ਪ੍ਰੈਸ਼ਰ ਬਣੇਗਾ ਤਾਂ ਹੀ ਉਹ ਨੈਕਸਟ ਪ੍ਰੋਸੈਸ ਸ਼ੁਰੂ ਕਰਨਗੇ। ਸੋ ਇਸ ਦੇ ਚਲਦੇ ਦੇਖਦੇ ਹਾਂ, ਹੁਣ ਅੱਗੇ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ, ਤੁਹਾਨੂੰ ਉਸ ਦੀ ਜਾਣਕਾਰੀ ਦੇ ਦਿੱਤੀ ਜਾਏਗੀ। ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ। ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਜੀ।